ਜੈ ਪੀਰਾਂ ਦੀ ਭਗਤੋ, BabaPalaJiKularanWale।
ਮਾਤਾ ਗੁਪਤੀ ਰੱਖ ਲਈਏ ਕਿ ਦੱਸ ਦਈਏ? ਚੱਲ ਓਏ ਫਕਰਾ ਕਹਿੰਦਾ ਕੀ ਆ? ਹੱਕਲਾ ਆ ਰਸਤੇ 'ਚ ਖੜਿਆ ਭਾਈ ਫਕਰਾ ਪਰਾਂ ਹੋਇਆ, ਫਕਰਾ ਰਸਤਾ ਛੱਡ ਦੇ।
ਰਸਤਾ ਛੱਡ ਦੋ ਭਾਈ, ਰਸਤਾ।
ਮਾਤਾ ਲੀਲਾ ਜਿੰਨ ਤੁਹਾਡੇ ਲਵੇ ਰਹਿੰਦਾ ਹੁੰਦਾ ਸੀ, ਕਲਾਮਾਂ ਤਿੰਨ ਜਾਣਦੇ ਹੋ? ਪਿੱਪਲ ਵਾਲੀ ਕਲਾਮ ਕੌਣ ਜਾਣਦਾ? ਚੱਲ ਬਾਬਾ ਓਏ।
ਹੋ ਸਾਧੂ ਸੰਤਾਂ ਵਾਲੇ ਵੱਖਰੇ ਹੀ ਰੰਗ ਨੇ, ਕਈ ਪੀਂਦੇ ਚਿਲਮਾਂ, ਕਈ ਪੀਂਦੇ ਭੰਗ।
ਉਹ ਕਈ ਪੀਂਦੇ ਚਿਲਮਾ, ਕਈ ਪੀਂਦੇ ਭੰਗ।
ਹਕਲਾ ਤਿਰਾਸੀ ਲੱਖ ਦਾ ਘਰ ਕਿੱਥੇ ਵਿਕਦਾ ਮਾਤਾ?
ਆ ਜਾ ਵੀਰੇ। ਇਹ ਤੋਂ ਬਾਅਦ ਡਾਕਟਰ ਰਣਜੀਤ ਕੌਰ ਜੀ ਦੇ, ਉਹ ਵੀ ਆਪਣਾ ਸਮਾਨ ਲੈ ਲੈਣ ਭਾਈ।
ਹੈ ਮਾਤਾ ਤੁਹਾਡੇ ਫਗਵਾੜਿਆ ਮਾਤਾ ਇੱਕ ਦੋ ਤਿੰਨ ਇੰਨੀ ਜਾਇਦਾਦ ਪਈ ਅੱਜ ਪੰਦਰਾਂ ਕਿੱਲੇ ਵੀ ਖਰੀਦ ਸਕਦੇ ਆ ਮਾਤਾ, ਪਰ ਪੱਤ ਥੱਲੇ ਪਹਾੜ ਪਿਆ ਹੈ ਮਾਤਾ। ਜੇ ਕਿਰਪਾ ਹੀ ਹੋ ਜੇ, ਬੱਲੇ ਬੱਲੇ ਹੋ ਜੇ। ਦੋ ਸਟਾਰ ਕਿਹਦੇ ਲੱਗੇ? ਤੁਹਾਡੀ ਸਹੇਲੀ ਦੇ ਇੱਕ ਸਟਾਰ ਹੋਰ ਲੱਗਣ ਵਾਲਾ ਹੈ। ਚੱਲ ਬਾਬਾ ਓਏ।
ਹੋ ਸਾਧੂ ਸੰਤਾਂ ਵਾਲੇ ਵੱਖਰੇ ਹੀ ਰੰਗ ਨੇ, ਕਈ ਪੀਂਦੇ ਚਿਲਮਾਂ, ਕਈ ਪੀਂਦੇ ਭੰਗ ਨੇ।
ਕਈ ਪੀਂਦੇ ਚਿਲਮਾ, ਕਈ ਪੀਂਦੇ ਭੰਗ ਨੇ, ਕਈ ਪੀਂਦੇ ਚਿਲਮਾ।
ਬੱਜੇ ਮਾਤਾ ਕੋਈ ਸਟਾਰ ਦੀ ਗੱਲ ਚੱਲਦੀ ਆ, ਜੇ ਕਿਰਪਾ ਹੀ ਹੋ ਜੇ ਸਟਾਰ ਲੱਗ ਜੇ, ਬਾਂਦਰਾਂ ਨੂੰ ਅੱਠ ਕਿਲੋ ਆਟੇ ਦੀਆਂ ਰੋਟੀਆਂ ਬਣਾ ਕੇ ਪਾ ਦੋਗੇ? ਹੋ ਕਰਦੀ ਹੈ ਕਿਰਪਾ ਕੰਨਿਆ। ਚੱਲ ਬਾਬਾ ਲਾ ਲੈ।
ਬਾਲਾ ਹੀ ਸੋਹਣਾ ਬਾਬਾ ਆਇਆ ਇੱਕ ਸੁਪਨਾ ਮੈਨੂੰ,
ਬਾਲਾ ਹੀ ਸੋਹਣਾ ਬਾਬਾ ਆਇਆ ਇੱਕ ਸੁਪਨਾ ਮੈਨੂੰ।
ਬਚ ਓਏ, ਇੱਕ ਗੇਲਾ ਲੱਤ ਟੁੱਟਦੀ ਟੁੱਟਦੀ ਬਚ ਗਈ ਮਾਤਾ। ਸਕੂਟਰੀ ਦੇ ਕੋਈ ਪ੍ਰੋਬਲਮ ਆ ਗਈ ਦੀ,
ਬਾਬਾ ਜੀ ਦੇ ਚੇਲੇ ਨੇਟੂ ਵਾਲੇ, ਉਹ ਵੀ ਆਪਣਾ ਸਮਾਨ ਲੈ ਜਾਣ ਭਾਈ, ਨੇਟੂ ਪਿੰਡ ਵਾਲੇ।
ਸਕੂਟਰੀ ਤਿਲਕ ਕੇ ਏਡੀ ਦੂਰ ਗਈ ਤੀ, ਲੱਤ ਬਚ ਗਈ ਮਾਤਾ। ਮੂਰਲੇ ਬ੍ਰੇਕ ਲਾਤੇ ਹੋਵੇ ਏਡੀ ਦੂਰ ਗਈ ਹੋਵੇ ਸਕੂਟਰੀ, ਬਚਤ ਰਹਿ ਗਈ ਹੋਵੇ ਹੈਗੀ ਤੀ ਮਾਤਾ। ਐਡੇ ਐਡੇ ਕੱਪੜਿਆਂ ਵਿੱਚੋਂ ਮੋਗੇ ਕਿਹਦੇ ਨਿਕਲਣ ਲੱਗੇ ਤੁਹਾਡੇ? ਚੱਲ ਬਾਬਾ ਓਏ।
ਹੋ ਕਰਦੇ ਤੇਰੇ ਦਰਦ ਗੁਜ਼ਾਰ ਲੰਮੀਆਂ ਮੈਂ ਵਾਜਾਂ ਵਾਰ।
ਕਰਕੇ ਤੇਰੇ ਅੰਤ ਗੁਜ਼ਾਰਾ ਲੰਮੀਆਂ ਮੈਂ ਬਾਜਾਂ ਮਾਰਾਂ।
ਤੁਹਾਡੇ ਤੇ ਬਾਬੇ ਦੀ ਫੁੱਲ ਕਿਰਪਾ, ਤੱਤੀ ਵਾਹ ਨਹੀਂ ਆਉਂਦੀ, ਚਾਹੇ ਜਾ ਕੇ ਸਿਵਿਆਂ 'ਚ ਤੁਹਾਡੇ ਤੇ ਕੁਛ ਕਰਾ ਦੇ, ਚੱਲਦਾ ਨਹੀਂ ਹੈਗਾ। ਕਿਤੇ ਮਰਜੀ ਵਗ ਜਾਓ, ਇੱਕ ਮਾਤਾ ਦੀ ਕਿਰਪਾ, ਇੱਕ ਬਾਬੇ ਦੀ ਕਿਰਪਾ। ਮਾਤਾ ਕਿਤੇ ਮਰਜੀ ਉਹ ਤੱਤੀ ਵਾਹ ਨਹੀਂ ਆਉਂਦੀ, ਜਾਂ ਬੱਲੇ ਬੱਲੇ ਹੋ ਜਾਓ। ਇੱਕ ਦੋ ਤਿੰਨ, ਭੱਜ ਕੇ ਕਿੱਥੇ ਜਾਏਗਾ? ਜਾ ਚਲੀ ਬਾਬਾ। ਮਾਤਾ ਤੁਹਾਡੇ ਬੇਟੇ ਦੀ ਕੋਈ ਧੜ ਤਾਂ ਨਹੀਂ ਖੜ ਗਈ ਹੈ ਮਾਤਾ? ਆ ਕੋਈ ਪਿੱਠ ਖੜ ਗਈ ਹੋਵੇ, ਜੇ ਕਿਰਪਾ ਹੀ ਹੋ ਜੇ, ਠੀਕ ਹੋ ਜੇ।
ਰਵੀ ਜੀ, ਚਿੱਟਾ ਚਾਦਰਾ,
ਆ ਕਹਿੰਦਾ ਯਾਰ ਮੈਨੂੰ ਤਾਂ ਕੁਛ ਦਵਾ ਦੇ। ਇੱਕ ਨਾਰੀਅਲ ਪਾਣੀ ਵਾਲਾ ਮਾਤਾ, ਸੱਤ ਲੱਡੂ, ਪੰਜ ਬਾਲੂ ਸ਼ਾਹੀਆਂ, ਮੁੰਡੇ ਦੇ ਉੱਪਰ ਦੀ ਸੱਤ ਗੇਲਾਂ ਚਹਾ ਕੇ ਬਾਹਰ ਧਰਦੇ, ਮੁੰਡਾ ਨੌ ਪਰ ਨੌ ਹੋ ਜੂ।
ਚਿੱਟਾ ਚਾਦਰਾ।
ਬਾਹਰਲੇ ਦੇਸ਼ ਚੋਂ ਕੌਣ ਮੁੜਿਆ ਆ? ਹੈ ਬੱਕਰਾ ਚੱਲੀ ਬਾਬਾ।
ਮੈਨੂੰ ਤਾਂ ਨਸ਼ਾ ਹੋ ਗਿਆ, ਮੈਨੂੰ ਤਾਂ ਨਸ਼ਾ ਹੋ ਗਿਆ ਭੰਗ ਦੇ ਛਿੱਟੇ ਦਾ, ਬਾਬਾ ਮੇਰਾ ਬੜਾ ਸ਼ੌਕੀਨੀ।
ਓ ਚਾਦਰੇ ਚਿੱਟੇ ਦਾ ਬਾਬਾ ਮੇਰਾ ਬੜਾ ਸ਼ੌਕੀਨੀ, ਓ ਬਾਬਾ ਮੇਰਾ ਬੜਾ ਸ਼ੌਕੀਨੀ।
ਆ ਚਾਦਰੇ ਚਿੱਟੇ ਦਾ।
ਜਾਂ ਕਿਰਪਾ ਹੀ ਰਹੂਗੀ ਮਾਤਾ ਤੁਹਾਡੇ ਤੇ, ਫਕੀਰ ਦੀ ਕਿਰਪਾ ਬੱਲੇ ਬੱਲੇ ਹੋਊਗੀ। ਤੁਹਾਨੂੰ ਤੱਤੀ ਵਾਹ ਨਹੀਂ ਆਉਣ ਦਿੰਦਾ, ਜੇ ਕਿਤੇ ਮਰਜ਼ੀ ਵਗ ਜਾ, ਤੁਹਾਡੇ ਅੰਗ ਸੰਗ ਆ ਇਹ, ਜਾਂ ਕਿਰਪੇ ਹੋ। ਇੱਕ ਦੋ ਤਿੰਨ। ਮਾਤਾ ਤੁਹਾਡੇ ਇੰਗਲੈਂਡ ਚ ਮੁੰਡਾ ਗਿਆ ਹੋਇਆ, ਇੱਕ ਦੋ ਤਿੰਨ ਚਾਰ ਪੰਜ ਛੇ, ਪੰਜ ਘੰਟੇ ਦੂਰ ਜਾ ਕੇ ਕੋਈ ਰੂਮ ਤਾਂ ਨਹੀਂ ਲੈ ਲਿਆ? ਚੱਲ ਬਾਬਾ ਉਹਦੇ ਦੱਸ ਮਾਤਾ ਹੁਣ ਪਹੁੰਚ ਜਾਂਗੇ।
ਆਜੋ ਆਜੋ। ਬੀਬੀ ਦਾ ਡਾਊਨ ਕਰ ਲਿਆ, ਐਨੀ ਤੂੰ ਟੈਨਸ਼ਨ ਲੈ।
ਓ ਬੀਬੀ ਕੋਣ ਕਰ ਲਿਆ, ਐਨੀ ਤੂੰ ਟੈਨਸ਼ਨ ਲੈ ਕੇ।
ਪੁੱਛਾਂ ਦੇ ਫਾਈਨ ਪਟਾਕੇ ਦੇਖੀ ਇੱਕ ਪਾਸੇ ਵਾਕੇ।
ਓ ਪੁੱਛਾਂ ਦੇ ਪੈਣ ਪਟਾਕੇ ਵੇਖੀ ਇੱਕ ਪਾਸੇ ਬਹਿ ਕੇ।
ਇੱਕ ਦੋ ਤਿੰਨ ਚਾਰ ਪੰਜ, ਐਂ ਕਹਿੰਦੀ ਸੀ ਪੰਜ ਘੰਟੇ ਕੰਮ ਮਿਲ ਜਾ ਕਰੂ। ਕੋਈ ਬਾਲਾਂ ਜਿਹੀਆਂ ਵਾਲੀਆਂ ਗੱਠਾਂ ਜਿਹੀਆਂ ਦੇ ਵਾਲਾਂ ਵਾਲਿਆਂ ਦੀ ਤਾਂ ਨਹੀਂ ਕਹਿੰਦੀ ਸੀ ਮਾਤਾ? ਇੱਕ ਦੋ ਤਿੰਨ, ਫੋਨ ਤਿੰਨ ਕਰਕੇ ਬੁਲਾ ਤਾਂ ਨਹੀਂ ਲਿਆ ਉਹਨੇ? ਤੁਹਾਡੇ ਮੁੰਡੇ ਨੂੰ ਤਿੰਨ ਫੋਨ ਕਰਕੇ ਤਾਂ ਨਹੀਂ ਬੁਲਾ ਲਿਆ? ਕਹਿੰਦੀ ਇੱਥੇ ਘਰ ਲੈ ਲਾ, ਕਹਿੰਦੀ ਮੈਂ ਕੰਮ ਤੇ ਲਵਾ ਦੂੰਗੀ। ਜੇ ਕਿਰਪਾ ਹੀ ਹੋ ਜੇ ਫੱਕਰਾਂ ਦੀ। ਨੈਣਾ ਦੇਵੀ ਦੇ ਇੱਕ ਸੌ ਇੱਕ ਰੁਪਈਆ ਚਹਾ ਕੇ ਰੱਖਦੀ ਮਾਤਾ, ਕਹਿ ਜਗਰਾਤਾ ਕਰਾਉਂ, ਪੜਾਕੇ ਪੈਣਗੇ ਮਾਤਾ। ਇੱਕ ਦੋ ਤਿੰਨ, ਦੋ ਲੱਖ ਰੁਪਈਆ ਕਿਹਨੇ ਭੇਜਿਆ? ਤੁਹਾਡੀ ਭੈਣ ਨੇ। ਚੱਲ ਬਾਬਾ ਓਏ।
ਮੈਨੂੰ ਕੋਈ ਹੁਕਮ ਸੁਣਾ ਦੇ, ਮੈਨੂੰ ਕੋਈ ਹੁਕਮ ਸੁਣਾ ਦੇ ਗੁਰੂ ਤੋਂ ਸਿੱਖੇ ਦਾ, ਬਾਬਾ ਮੇਰਾ ਬੜਾ ਸ਼ੌਕੀਨੀ।
ਓ ਚਾਦਰੇ ਚਿੱਟੇ ਦਾ ਬਾਬਾ ਮੇਰਾ ਬੜਾ ਸ਼ੌਕੀਨੀ। ਓ ਚਾਦਰੇ ਚਿੱਟੇ ਦਾ ਬੜਾ ਸ਼ੌਕੀਨੀ ਹੋ।
ਹੱਥ ਵੱਜ ਇਹ ਜਿਹੜਾ ਅੰਕਲ ਜਿਹੜਾ ਤੁਹਾਡੇ ਨਾਲ ਜਿੰਨ ਰਹਿੰਦਾ, ਦੋ ਬਰਫੀਆਂ ਦੇ ਦਿਆ ਕਰੋ, ਪੁੱਠੇ ਹੱਥ ਨਾਲ ਕੰਮ ਕਰਾ ਲਿਆ ਕਰੋ ਤੋਂ, ਜਾਂ ਕਿਰਪਾ ਹੀ ਆ।
ਆ ਬਾਈ ਬਣ ਕੇ ਤੋਂ ਸਾਈਡ ਤੇ ਹੋ ਜਾ।
ਚੱਲੀ ਬਾਬਾ ਓਏ।
ਆ ਜਾ।